ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਤੇ ਮੇਰੀ ਵੀਡੀਓ ਤੇ ਕਮੈਂਟ ਆਉਂਦੇ ਆ ਨਰਲੇਪ ਭੈਣ ਦੇ, ਸਰਬਜੀਤ ਭੈਣ ਦੇ, ਅਮਰਜੀਤ ਭੈਣ ਦੇ ਤੇ ਜਗਦੀਸ਼ ਭੈਣ ਦੇ। ਉਹ ਮੈਨੂੰ ਬਹੁਤ ਪਿਆਰ ਦੇ ਰਹੇ ਆ। ਬਾਕੀਆਂ ਦੇ ਮੈਨੂੰ ਮੈਸੇਜ ਮੈਨੂੰ ਬਹੁਤ ਲੋਕ ਕਰਦੇ, ਬਟ ਕਈਆਂ ਦੇ ਮੈਨੂੰ ਨਾਮ ਨਹੀਂ ਪਤਾ। ਤੇ ਪ੍ਰਵੀਨ ਸਿਸਟਰ, ਮਨਪ੍ਰੀਤ ਸਿਸਟਰ, ਬਹੁਤ ਪਿਆਰ ਦਿੰਦੇ ਹੋ ਤੁਸੀਂ ਮੇਰੀ ਵੀਡੀਓ ਨੂੰ, ਬਹੁਤ ਸਾਥ ਦਿੰਦੇ ਹੋ। ਸੋ ਆਪ ਸਭ ਦਾ ਦਿਲੋਂ ਧੰਨਵਾਦ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰੂੰਗੀ ਵੀ ਤੁਸੀਂ ਵੀ ਆਪਣੇ ਘਰੇ ਸਦਾ ਖੁਸ਼ ਰਹੋ। ਸੋ ਜਿਹੜਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਤੇ ਮੇਰੀ ਜ਼ਿੰਦਗੀ ਨੂੰ ਇੱਕ ਨਵਾਂ ਰਾਹ ਮਿਲ ਗਿਆ ਜਿਉਣ ਦਾ। ਪਹਿਲਾਂ ਤਾਂ ਮੈਂ ਵੀ ਘਰੇ ਰਹਿੰਦੀ ਸੀ ਚੁੱਪ ਜੇ ਕਰਕੇ, ਬੇਵੱਸ ਜੀ ਹੋਈ, ਤੇ ਜਿਉਂ ਮੈਂ ਹੁਣ ਆਹ ਵੀਡੀਓ ਬਣਾਉਣ ਲੱਗੀ ਹਾਂ ਵੀ ਤੁਹਾਡਾ ਪਿਆਰ ਸਹਿਯੋਗ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਮੈਨੂੰ ਵੀ ਕੋਈ ਜਾਣਦਾ, ਮੈਨੂੰ ਵੀ ਕੋਈ ਪਿਆਰ ਕਰਦਾ। ਸੋ ਅੱਜ ਮੈਂ ਤੁਹਾਨੂੰ ਇੱਕ ਵਧੀਆ ਜ਼ਿੰਦਗੀ ਦਾ ਤਜਰਬਾ ਦੱਸੂੰਗੀ ਵੀ ਜਿਹੜਾ ਹੌਸਲਾ ਇਹਨੂੰ ਬੁਲੰਦ ਰੱਖਿਆ ਕਰੋ। ਜ਼ਿੰਦਗੀ 'ਚ ਕਦੇ ਵੀ ਆਪਣਾ ਹੌਸਲਾ ਨਾ ਛੱਡਿਆ ਕਰੋ। ਜਦੋਂ ਤੁਸੀਂ ਹੌਸਲਾ ਛੱਡਤਾ, ਸਮਝੋ ਤੁਸੀਂ ਗਏ। ਚਾਹੇ ਤੁਸੀਂ ਮੌਤ ਦੇ ਮੂੰਹ 'ਚ ਹੋਵੋ, ਪਰ ਹੌਸਲਾ ਨਹੀਂ ਛੱਡਣਾ, ਕਿਉਂਕਿ ਹੌਸਲਾ ਇੱਕ ਐਡੀ ਤਕੜੀ ਚੀਜ਼ ਹੈ, ਤੁਹਾਨੂੰ ਮੌਤ ਦੇ ਮੂੰਹ 'ਚੋਂ ਕੱਢ ਲਿਆਉਂਦਾ ਹੈ। ਇਹ ਮੈਂ ਅੱਖੀਂ ਹੰਢਾਈਆਂ, ਜਾਣੀ ਕਿ ਹੰਢਾਈਆਂ ਹੋਈਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਹੌਸਲਾ, ਹਿੰਮਤ ਬਾਹਲੀ ਵੱਡੀ ਚੀਜ਼ ਹੈ। ਮੈਂ ਸੱਚ ਕਹਿਣੀ ਆ ਵੀ ਤੁਹਾਨੂੰ ਬੰਦਾ ਮੌ ਵੀ ਬੰਦਾ ਮੌਤ ਦੇ ਮੂੰਹ 'ਚੋਂ ਨਿਕਲ ਆਉਂਦਾ। ਇਹ ਮੈਂ ਆਪਦੀਆਂ ਪਰਖੀਆਂ ਹੋਈਆਂ ਗੱਲਾਂ ਦੱਸਦੀ ਹਾਂ ਤੁਹਾਨੂੰ, ਜੋ ਮੇਰੇ ਸਰੀਰ 'ਤੇ ਗੁਜ਼ਰੀਆਂ ਹੋਈਆਂ ਹੈ। ਇੱਕ ਤਾਂ ਸਭ ਤੋਂ ਵੱਡੀ ਤੁਹਾਨੂੰ ਮੈਂ ਇਹ ਗੱਲ ਕਹੂੰਗੀ ਵੀ ਇੱਧਰਲੀਆਂ ਉੱਧਰਲੀਆਂ ਗੱਲਾਂ ਸੁਣਨਾ ਛੱਡ ਦਿਓ, ਅਸਰ ਕਰਨਾ ਛੱਡ ਦਿਓ। ਮੈਂ ਬਹੁਤ ਸੁਣਦੀ ਸੀ, ਅਸਰ ਵੀ ਕਰਦੀ ਸੀ, ਬਿਮਾਰ ਹੋ ਜਾਂਦੀ ਸੀ, ਪੈਸੇ ਲਾਉਂਦੀ ਸੀ, ਮੰਜੇ 'ਚ ਪਈ ਰਹਿੰਦੀ ਸੀ, ਘਰ ਦਾ ਕੰਮ ਨਹੀਂ ਸੀ ਹੁੰਦਾ ਮੇਰੇ ਤੋਂ। ਉਹਦੀ ਸੁਣ ਲਈ ਤਾਂ ਵੀ ਗੁੱਸਾ, ਉਹਦੀ ਸੁਣ ਲਈ ਤਾਂ ਵੀ ਗੁੱਸਾ, ਉਹਦੀ ਗੱਲ ਸੁਣ ਲਈ ਤਾਂ ਵੀ ਮਨ 'ਤੇ ਲਾ ਲਈ। ਪਰ ਮੈਨੂੰ ਲੱਗਦਾ ਇਹ ਗੱਲਾਂ 'ਚ ਕੋਈ ਦਮ ਨਹੀਂ, ਕਿਸੇ ਦੀ ਗੱਲ ਮਨ 'ਤੇ ਨਾ ਲਾਓ। ਮੈਂ ਕਹਿੰਦੀ ਹਾਂ ਵੀ ਤੁਸੀਂ ਰੱਬ ਦੀ ਰਜ਼ਾ ਦੇ ਵਿੱਚ ਸੱਚੇ ਹੋਣੇ ਚਾਹੀਦੇ ਹੋ ਤੇ ਬਾਕੀਆਂ ਨੂੰ ਤਾਂ ਸੱਚਾਈ ਦੇਣ ਦੀ ਕਦੇ ਕੋਸ਼ਿਸ਼ ਕਰੋ ਨਾ, ਕਿਉਂਕਿ ਤੁਸੀਂ ਦੁਨੀਆ ਜਿੱਤ ਨਹੀਂ ਸਕਦੇ। ਇੱਥੇ ਵੱਡੇ ਵੱਡੇ ਤੁਰ ਗਏ, ਉਹ ਨਹੀਂ ਜਿੱਤ ਸਕੇ ਤੇ ਆਪਾਂ ਤਾਂ ਕੁਛ ਵੀ ਨਹੀਂ। ਸਮਝਿਆ ਕਰੋ ਇਹ ਗੱਲਾਂ। ਜਦੋਂ ਆਪਾਂ ਦੁਨੀਆ ਜਿੱਤਣ ਦੇ ਵਿੱਚ ਲੱਗ ਜਾਂਦੇ ਹਾਂ ਨਾ ਵੀ ਆਪਾਂ ਲੋਕਾਂ ਨੂੰ, ਲੋਕਾਂ ਕੋਲੇ ਚੰਗੇ ਬਣੀਏ, ਲੋਕ ਸਾਨੂੰ ਸਲਾਹੁਣ, ਨਹੀਂ ਸਲਾਹੁੰਦੇ ਵੀਰੇ, ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ ਇਹ ਗੱਲਾਂ। ਜਿੰਨਾ ਮਰਜ਼ੀ ਕਰ ਲਿਓ ਤੁਸੀਂ, ਕਿੰਨਾ ਮਰਜ਼ੀ ਕਿਸੇ ਦਾ ਕਰ ਲਿਓ, ਚਾਹੇ ਤੁਸੀਂ ਅਗਲੇ ਦੇ ਲਈ ਨਾ ਰਾਹ 'ਚ ਫੁੱਲ ਵਸਾ ਦਿਓ, ਇੱਕ ਨਾ ਇੱਕ ਦਿਨ ਉਹ ਬੰਦਾ ਤੁਹਾਡੇ ਨਾਲ ਵਿਗੜੂ ਜ਼ਰੂਰ। ਠੀਕ ਹੈ, ਕੋਈ ਵੀ ਬੰਦਾ ਕਿਸੇ ਨਾਲ ਵੀ, ਬਹੁਤਿਆਂ ਨਾਲ ਹੋਈ ਹੋਣੀ ਹੈ। ਕੋਈ ਸੌ ਚੋਂ ਇੱਕ ਬੰਦਾ ਜਿਹੜਾ ਤੁਹਾਡੇ ਨਾਲ ਵਿਗੜੂ ਨਹੀਂ, ਸੌ ਚੋਂ ਇੱਕ ਆਪਣੇ ਲਈ ਕੋਈ ਬਣਿਆ ਹੋਊ, ਆਪਾਂ ਐਡੇ ਲੱਕੀ ਨਹੀਂ ਹੁੰਦੇ। ਤੇ ਹੌਸਲਾ ਤੁਹਾਡਾ ਐਡਾ ਮੈਟਰ ਰੱਖਦਾ ਵੀ ਤੁਸੀਂ ਕਿਸੇ ਚੀਜ਼ ਨੂੰ ਹਰਾ ਸਕਦੇ ਹੋ, ਕਿਸੇ ਵੀ ਚੀਜ਼ ਨੂੰ ਹਰਾ ਸਕਦੇ ਹੋ, ਇਕੱਲੀ ਮੌਤ ਨੂੰ ਛੱਡ ਕੇ ਤੁਸੀਂ ਕਿਸੇ ਚੀਜ਼ ਨੂੰ ਹਰਾ ਸਕਦੇ ਹੋ। ਤੁਹਾਡਾ ਹੌਸਲਾ ਤੇ ਹਿੰਮਤ ਐਡੀ ਹਿੰਮਤ ਰੱਖਦਾ। ਮੰਨ ਲਓ ਕਿਸੇ ਸਿਰ ਕਰਜ਼ਾ ਚੜ੍ਹ ਜਾਂਦਾ, ਮੈਂ ਇਹ ਹੰਢਾਈਆਂ ਹੋਈਆਂ ਚੀਜ਼ਾਂ ਦੱਸਦੀ ਹਾਂ ਤੁਹਾਨੂੰ।
ਕਰਜ਼ਾ ਚੜ੍ਹ ਜਾਂਦਾ ਤਾਂ ਮਿਹਨਤ ਕਰੋ, ਮਿਹਨਤ ਕਰੋ, ਰੱਬ ਦਾ ਨਾਂ ਲਓ, ਕਿਸੇ ਦਾ ਦਿਲ ਨਾ ਦੁਖਾਇਓ, ਕਿਸੇ ਦਾ ਹੱਕ ਨਾ ਖਾਇਓ ਅਤੇ ਕਿਸੇ ਤੋਂ ਮੰਗਿਓ ਨਾ। ਸਾਰਨਾ ਸਿੱਖੋ, ਜੈਸੀ ਵੀ ਰਜਾ 'ਚ ਤੁਹਾਨੂੰ ਰੱਬ ਨੇ ਰੱਖਿਆ ਉਹਦੇ ਵਿੱਚ ਸਾਰਨਾ ਸਿੱਖੋ, ਕੁਛ ਨਹੀਂ ਹੁੰਦਾ। ਮਾੜਾ ਸਮਾਂ ਬਾਹਲਾ ਟਾਈਮ ਨਹੀਂ ਖੜ੍ਹਦਾ ਜਦੋਂ ਤੁਸੀਂ ਉਹਦੇ ਨਾਲ ਪੰਗਾ ਲੈ ਲੈਂਦੇ ਹੋ। ਮਿਹਨਤ ਕਰੋ, ਮਿਹਨਤ ਬਹੁਤ ਵੱਡੀ ਚੀਜ਼ ਹੈ, ਮਿਹਨਤ ਨੂੰ ਕਦੇ ਨਾ ਛੱਡਿਓ। ਮਿਹਨਤ ਹਾਰਦੀ ਨਹੀਂ, ਕਦੇ ਨਹੀਂ ਹਾਰਦੀ। ਇਹ ਮੇਰਾ ਤਜਰਬਾ ਹੈ ਵੀ ਜਿੰਨੀ ਆਪਾਂ ਮਿਹਨਤ ਕਰਦੇ ਹਾਂ ਉਹਦੇ ਹਿਸਾਬ ਨਾਲ ਆਪਾਂ ਨੂੰ ਮਦਦ ਮਿਲਦੀ ਹੀ ਮਿਲਦੀ ਹੈ। ਅਤੇ ਜਦੋਂ ਤੁਸੀਂ ਇੱਕ ਵਾਰੀ ਇਹ ਸੋਚ ਕੇ ਬਹਿ ਜਾਓਗੇ ਜਾਂ ਮੇਰੇ ਸਿਰ ਤੋਂ ਪੈਸੇ ਚੜ੍ਹ ਗਏ ਜੀ, ਮੈਂ ਲਾਹੂੰ ਕਿਵੇਂ, ਜਾਂ ਮੇਰੇ ਕੋਲ ਤਾਂ ਆਹ ਖਾਣ ਨੂੰ ਹੈ ਨਹੀਂ, ਆਊ ਕਿੱਥੋਂ, ਇਹ ਗੱਲਾਂ ਨਾ ਸੋਚਿਆ ਕਰੋ, ਕਿਉਂਕਿ ਦੇਣ ਵਾਲਾ ਉਹ ਰੱਬ ਹੈ ਤਾਂ ਬੈਠਾ ਪਰਮਾਤਮਾ। ਪਤਾ ਨਹੀਂ ਤੁਹਾਨੂੰ ਕਿਹੜੇ ਪਾਸਿਓਂ ਕਿੱਥੋਂ ਦੇ ਦਿੰਦਾ, ਤੁਹਾਨੂੰ ਕੁਛ ਵੀ ਪਤਾ ਨਹੀਂ ਹੁੰਦਾ। ਵਾਹਿਗੁਰੂ ਦੇ ਰੰਗ ਨਿਆਰੇ ਹੁੰਦੇ ਆ, ਪਰਮਾਤਮਾ ਦੇ ਰੰਗ ਨਿਆਰੇ ਹੁੰਦੇ ਆ, ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ ਇੱਥੇ, ਠੀਕ ਹੈ ਜੀ। ਇੱਕ ਬਾਹਲਾ ਕਿਸੇ ਮੂਹਰੇ ਝੁਕਿਆ ਨਾ ਕਰੋ। ਜਦੋਂ ਤੁਸੀਂ ਕਿਸੇ ਮੂਹਰੇ ਬਾਹਲਾ ਝੁਕਣ ਲੱਗ ਜਾਂਦੇ ਹੋ ਨਾ, ਆਪਣੇ ਆਪ ਨੂੰ ਸਿੱਟ ਲੈਂਦੇ ਹੋ। ਪਲੀਜ਼ ਆਪਣੇ ਆਪ ਨੂੰ ਸਿੱਟਿਆ ਨਾ ਕਰੋ, ਠੀਕ ਹੈ। ਮੇਨ ਆਪਣੀ ਹੁੰਦੀ ਹੈ ਇੱਕ ਰੋਟੀ ਅਤੇ ਇੱਕ ਹੁੰਦਾ ਆਪਣੇ ਕੋਲੇ ਛੱਤ। ਉਹ ਆਪਣੇ ਕੋਲੇ ਹੁੰਦੀਆਂ, ਜ਼ਰੂਰ ਹੁੰਦੀਆਂ, ਛੱਤ ਵੀ ਹੁੰਦੀ ਹੈ ਅਤੇ ਰੋਟੀ ਵੀ ਹੁੰਦੀ ਹੈ, ਠੀਕ ਆ। ਰੋਟੀ ਮਿਲ ਜਾਂਦੀ ਹੈ, ਚਾਹੇ ਅਚਾਰ ਨਾਲ ਅਤੇ ਚਾਹੇ ਚਟਨੀ ਨਾਲ, ਠੀਕ ਆ। ਫਰਕ ਨਹੀਂ ਪੈਂਦਾ ਢਿੱਡ ਨੂੰ ਜਦੋਂ ਉਹਨੂੰ ਭਰਨਾ ਹੋਵੇ ਅਤੇ ਸਬਰ ਕਰਨਾ ਹੋਵੇ। ਸਬਰ ਇੱਕ ਐਡਾ ਵੱਡਾ ਹਥਿਆਰ ਹੈ ਨਾ, ਐਡਾ ਵੱਡਾ ਹਥਿਆਰ ਹੈ, ਜਿਨ੍ਹਾਂ ਨੇ ਤੁਹਾਡੇ ਨਾਲ ਕੀਤੀਆਂ ਹੁੰਦੀਆਂ ਉਹਨਾਂ ਨੂੰ ਵੀ ਦੇਣੀਆਂ ਪੈ ਜਾਂਦੀਆਂ। ਇਹ ਚੀਜ਼ਾਂ ਮੈਂ ਅੱਖੀਂ ਦੇਖ ਰਹੀ ਹਾਂ। ਸਬਰ ਨਾ ਛੱਡਿਆ ਕਰੋ, ਕੁਛ ਨਹੀਂ ਬਣਦਾ। ਰੌਲਾ ਪਾ ਕੇ, ਹੱਲਾ ਗੁੱਲਾ ਕਰਕੇ ਕੁਛ ਨਹੀਂ ਬਣਦਾ। ਇੱਕ ਤਾਂ ਰੱਬ ਨੂੰ ਮੰਨਣਾ ਅਤੇ ਦੂਜਾ ਹੌਸਲਾ ਬੁਲੰਦ ਰੱਖਣਾ, ਤੀਜੀ ਹਿੰਮਤ ਨਹੀਂ ਹਾਰਨੀ, ਹਿੰਮਤ ਕਦੇ ਨਹੀਂ ਹਾਰਨੀ। ਬਿਮਾਰ ਹੋ ਜਾਂਦੇ ਹੋ ਨਾ, ਡਰਿਆ ਨਾ ਕਰੋ। ਦੁਨੀਆ 'ਤੇ ਐਸੀ ਕੋਈ ਬਿਮਾਰੀ ਨਹੀਂ ਹੈਗੀ ਜੋ ਬੰਦੇ ਨੂੰ ਮਾਰ ਦੇ। ਬੰਦੇ ਨੂੰ ਮਾਰਦਾ ਪਤਾ ਕੌਣ ਹੈ? ਬੰਦੇ ਦਾ ਵਹਿਮ। ਚੌਵੀ ਘੰਟੇ ਉਹ ਸੋਚੀ ਜਾਂਦਾ। ਮੈਂ ਕਹਿੰਦੀ ਹਾਂ ਮੇਰੇ ਜਿੰਨਾ ਕੋਈ ਬਿਮਾਰ ਰਿਹਾ ਨਹੀਂ ਹੋਣਾ। ਮੈਂ ਨਹੀਂ ਮੰਨਦੀ ਵੀ ਮੇਰੇ ਜਿੰਨਾ, ਜਿੰਨੇ ਮੇਰੇ ਆਪਰੇਸ਼ਨ ਹੋਏ ਮੈਂ ਬਿਮਾਰ ਰਹੀ ਹਾਂ। ਕਦੇ ਕਦੇ ਮੈਂ ਸੋਚਣ ਲੱਗ ਜਾਂਦੀ ਮੈਂ ਜਿਉਂਦੀ ਕਿਵੇਂ ਰਹਿ ਗਈ, ਜਿਉਂਦੀ ਪਤਾ ਕਿਵੇਂ ਰਹਿ ਗਈ? ਕਦੇ ਮੈਂ ਹਿੰਮਤ ਨਹੀਂ ਸੀ ਹਾਰੀ, ਕਦੇ ਡਰੀ ਨਹੀਂ ਸੀ। ਅਤੇ ਸਭ ਤੋਂ ਵੱਡੀ ਇੱਕ ਮੈਂ ਤੁਹਾਨੂੰ ਮੇਨ ਗੱਲ ਦੱਸਦੀ ਹਾਂ, ਜਿਹੜੇ ਚੀਜ਼ ਤੋਂ ਤੁਸੀਂ ਡਰਦੇ ਹੋ ਨਾ, ਉਹਦਾ ਸਾਹਮਣਾ ਕਰਨਾ ਸਿੱਖੋ, ਫਿਰ ਤੁਹਾਨੂੰ ਕਦੇ ਜ਼ਿੰਦਗੀ 'ਚ ਡਰ ਨਹੀਂ ਲੱਗੂਗਾ। ਮੈਂ ਡਰਦੀ ਹੁੰਦੀ ਸੀ, ਮੈਂ ਤੁਹਾਨੂੰ ਤਾਂ ਕਹਿਣੀ ਹੈ। ਜੇ ਚੀਜ਼ ਨੂੰ ਆਪਾਂ ਕਿਸੇ ਨੂੰ ਵਹਿਮ 'ਚ ਰੱਖੀਏ ਨਾ, ਡਰ 'ਚ ਰੱਖੀਏ ਵੀ ਆਪਾਂ ਐਂ ਨਹੀਂ ਕਰਾਉਂਦੇ ਯਾਰ, ਐਂ ਨਾ ਹੋ ਜੇ, ਐਂ ਨਾ ਹੋ ਜੇ, ਇਹ ਗੱਲਾਂ ਜਮਾਂ ਨਾ ਸੋਚਿਆ ਕਰੋ। ਡਰ ਵੀ ਫਿਰ ਮੂਹਰੇ ਲੱਗ ਜਾਂਦਾ। ਡਰਨਾ ਕਦੇ ਨਹੀਂ, ਠੀਕ ਹੈ। ਬਸ ਜੋ ਕੰਮ ਕਰਨਾ ਕਰਨਾ। ਉਹ ਡਾਢੇ ਨੂੰ ਨਾ ਨਾਮ ਲਿਆ ਕਰੋ ਉਹਦਾ ਵੀ ਤੇਰੀ ਮਰਜ਼ੀ ਹੈ, ਜਿਵੇਂ ਕਰਨਾ ਕਰਦੇ, ਕੁਛ ਨਹੀਂ ਹੁੰਦਾ। ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖੋ। ਆਪਾਂ ਨੂੰ ਨਹੀਂ, ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ, ਆਪਾਂ ਨਹੀਂ ਸਮਝ ਸਕਦੇ ਉਹਦੀਆਂ ਲੀਲਾ ਨੂੰ, ਪਰ ਉਹ ਆਪਣੇ ਨਾਲ ਹੁੰਦਾ।
ਜਿਹਦੀ ਆਪਾਂ ਨੂੰ ਲੋੜ ਆ ਉਹ ਆਪਣੇ ਚੌਵੀ ਘੰਟੇ ਨਾਲ ਹੁੰਦਾ, ਅਤੇ ਆਲਤੂ ਫਾਲਤੂ ਤੋਂ ਆਪਾਂ ਕੀ ਲੈਣਾ। ਨਾਲੇ ਵੀਰੇ ਕੌਣ ਹੈ ਇਸ ਦੁਨੀਆ 'ਤੇ ਅੱਜ ਕੱਲ੍ਹ ਕਿਸੇ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਾਂ ਦੇਖ ਝੂਠੀਆਂ ਜਿਹੀਆਂ ਗੱਲਾਂ 'ਤੇ ਮੈਨੂੰ ਨਫ਼ਰਤ ਹੈ, ਐਵੇਂ ਆਪਦੇ ਦੇਖ ਮੈਥੋਂ ਤਾਂ ਇਹ ਗੱਲਾਂ ਨਹੀਂ ਲੁਕੋਈਆਂ ਜਾਂਦੀਆਂ। ਝੂਠੇ ਜੇ ਆਪਦੇ ਰਿਸ਼ਤੇ ਨਾ ਬਣਾਓ ਅਤੇ ਪਰਦੇ ਜੇ ਨਾ ਰੱਖੋ, ਮੇਰਾ ਫਲਾਨਾ, ਮੇਰਾ ਧਿਉਕਾ, ਮੇਰੀ ਬਣਦੀ ਹੈ, ਦੂਜੇ ਨੂੰ ਇਹ ਸ਼ੋਅ ਕਰਨ 'ਚ ਨਾ ਲੱਗੇ ਰਿਹਾ ਕਰੋ ਵੀ ਅਸੀਂ ਚੰਗੇ ਹਾਂ, ਸਾਡੀ ਵਾਲਿਆਂ ਨਾਲ ਬਣਦੀ ਹੈ, ਠੀਕ ਹੈ। ਤੁਸੀਂ ਚੰਗੇ ਰੱਬ ਨੂੰ ਬਣ ਕੇ ਦਿਖਾਉਣਾ, ਨਾ ਕਿ ਲੋਕਾਂ ਨੂੰ। ਲੋਕਾਂ ਕੋਲੇ ਚੰਗੀ ਬਣੇ ਜਾਓਗੇ, ਦੋ ਤਾਂ ਚੁੱਪ ਕਰ ਜਾਣਗੇ, ਆਖਣਗੇ ਆਪਾਂ ਕੀ ਲੈਣਾ ਇਹਦੀ ਲਾਈਫ 'ਚੋਂ, ਦੋ ਆਖਣਗੇ ਲੈ ਇਹ ਆਪਣੇ ਆਪ ਨੂੰ ਸ਼ੋਅ ਕਰੀ ਜਾਂਦਾ ਵਿਚਾਰਾ, ਵਾਕਈ ਦੁਖੀ ਹੋਣਾ। ਲੋਕ ਗੈਸ ਬਾਹਲਾ ਕਰਦੇ ਆ, ਗੈਸ ਕਰਨ ਦੇ ਚੱਕਰ 'ਚ ਲੋਕ ਦੂਜੇ ਬੰਦੇ ਨੂੰ ਮੈਂਟਲ ਹੀ ਸਮਝ ਲੈਂਦੇ ਆ, ਮੈਂਟਲ ਹੈ ਤਾਂ। ਤਾਂ ਕਹਿਣੀ ਆ ਵੀ ਤੁਸੀਂ ਬਾਹਲਾ ਕਿਸੇ ਨੂੰ ਸਫਾਈਆਂ ਨਾ ਦਿਆ ਕਰੋ, ਫਿਰ ਵੀ ਤੁਹਾਡਾ ਕੋਈ ਨਹੀਂ ਬਣਦਾ। ਇਹ ਵਹਿਮ ਕੱਢ ਦਿਓ ਦਿਲ 'ਚੋਂ। ਕਿਸੇ ਦਾ ਕਿੰਨਾ ਕਰ ਲਿਓ, ਕਿੰਨਾ ਮਰਜ਼ੀ ਕਰ ਲਿਓ, ਜਿੰਨਾ ਤੁਹਾਡਾ ਜੀਅ ਕਰਦਾ, ਜਿੰਨਾ ਮਰਜ਼ੀ ਕਰੀ ਜਾਇਓ, ਨਹੀਂ ਬਣਦਾ ਕੋਈ ਤੁਹਾਡਾ ਜਿਹਨੇ ਨਹੀਂ ਬਣਨਾ। ਇਕੱਲੇ ਰਹਿਣਾ ਸਿੱਖੋ, ਰੱਬ ਦੀ ਰਜ਼ਾ 'ਚ ਰਹਿਣਾ ਸਿੱਖੋ। ਇਕੱਲੇ ਆਏ ਆ, ਇਕੱਲਿਆਂ ਨੇ ਜਾਣਾ, ਫਿਰ ਡਰ ਕਾਹਦਾ? ਜ਼ਿੰਦਗੀ ਰੱਬ ਦੀ ਦਿੱਤੀ ਹੋਈ ਹੈ, ਇਸ ਦੁਨੀਆ ਤੋਂ ਜੋ ਆਇਆ ਉਹਨੇ ਜਾਣਾ ਵੀ ਹੈ। ਇੱਥੇ ਕੋਈ ਹੈ ਐਸਾ ਸ਼ਖਸ ਜਿਹੜਾ ਸਦਾ ਲਈ ਰਹੂ? ਕੋਈ ਵੀ ਨਹੀਂ ਰਹਿੰਦਾ। ਮੈਂ ਕਹਿੰਦੀ ਹਾਂ ਟਾਈਮ ਨਾਲ ਦੁਨੀਆ ਜਾਂਦੀ ਹੈ ਤਾਂ ਬਹੁਤ ਸੋਹਣੀ ਗੱਲ ਹੈ ਵੀ ਮਹਾਰਾਜ ਕਿਸੇ ਨੂੰ ਉਮਰ ਦਿੰਦਾ, ਆਪਦੀ ਉਮਰ ਭੋਗ ਕੇ ਜਾਂਦਾ ਬੰਦਾ, ਬਹੁਤ ਸੋਹਣੀ ਗੱਲ ਹੈ। ਚੱਲ ਜੋ ਬੇਟਾਈਮੇ ਜਾਂਦੇ ਆ ਉਹਨਾਂ ਲਈ ਆਪਾਂ ਨੂੰ ਦੁੱਖ ਹੁੰਦਾ, ਪਰ ਉਹ ਪਰਮਾਤਮਾ ਦੀਆਂ ਖੇਡਾਂ ਹੁੰਦੀਆਂ, ਆਪਾਂ ਉਹਨਾਂ ਅੱਗੇ ਕੀ ਕਰ ਸਕਦੇ ਹਾਂ। ਸੋ ਆਪਣੇ ਆਪ ਨੂੰ ਇੰਨਾ ਕੁ ਸਟਰੋਂਗ ਜ਼ਰੂਰ ਬਣਾਓ ਵੀ ਦੂਜਾ ਬੰਦਾ ਤੁਹਾਨੂੰ ਡਰਾ ਨਾ ਸਕੇ। ਵਿੱਚ ਵਿੱਚ ਮੈਂ ਐਸੀਆਂ ਔਰਤਾਂ ਨੂੰ ਜਾਣਦੀ ਸੀ, ਮੈਂ ਉਹਨਾਂ ਨੂੰ ਘੂਰ ਵੀ ਦਿੰਦੀ ਸੀ ਵੀ ਇਹ ਤੁਹਾਡੇ ਲਈ ਪਾਪ ਹੈ। ਉਹ ਉਹਨਾਂ ਦਾ ਕੰਮ ਹੁੰਦਾ ਦੂਜੀਆਂ ਔਰਤਾਂ ਨੂੰ ਵਹਿਮਾਂ 'ਚ ਪਾਉਣਾ, ਅਤੇ ਉਹ ਵਹਿਮਾਂ 'ਚ ਪੈ ਕੇ ਵਿਚਾਰੀਆਂ ਟੈਨਸ਼ਨਾਂ 'ਚ ਪੈ ਜਾਂਦੀਆਂ, ਅਤੇ ਮੇਰਾ ਉਹਨਾਂ ਨਾਲ ਬੜੀ ਲੜਾਈ ਹੁੰਦੀ। ਮੈਂ ਕਹਿੰਦੀ ਵੀ ਤੁਸੀਂ ਵਹਿਮਾਂ 'ਚ ਨਾ ਪਾਇਆ ਕਰੋ, ਇੱਕ ਦਿਨ ਇਹ ਚੀਜ਼ਾਂ ਦੇਣੀਆਂ ਪੈ ਜਾਂਦੀਆਂ। ਜੇ ਕੋਈ ਬੰਦਾ ਡਰਦਾ ਉਹਨੂੰ ਡਰਾਇਆ ਨਾ ਕਰੋ। ਮੈਂ ਜਾਣਦੀ ਸੀ ਉਹਦੀਆਂ ਨੂੰ ਘੂਰ ਵੀ ਦਿੰਦੀ ਸੀ, ਹੋ ਸਕਦਾ ਮੇਰੀਆਂ ਵੀਡੀਓ ਵੀ ਦੇਖਦੀਆਂ ਹੋਣ ਹੁਣ। ਬਹੁਤ ਘੂਰਦੀ ਸੀ ਮੈਂ ਵੀ ਨਹੀਂ ਕਰਨਾ, ਕਿਸੇ ਨੂੰ ਦੁੱਖ ਨਹੀਂ ਦੇਣਾ, ਕਿਸੇ ਨੂੰ ਡਰਾਉਂਗੇ ਕੱਲ੍ਹ ਨੂੰ ਤੁਹਾਡੀ ਵੀ ਵਾਰੀ ਹੈ। ਸੋ ਮੈਂ ਤੁਹਾਡੇ ਨਾਲ ਇਹੀ ਗੱਲਾਂ ਕਰਨਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਦੇਖ, ਮੈਂ ਕਿਸੇ ਧਰਮ ਦੇ ਲਈ ਪ੍ਰਚਾਰ ਨਹੀਂ ਕਰਦੀ। ਮੇਰਾ ਜੋ ਧਰਮ ਹੈ ਮੈਨੂੰ ਮਨਜ਼ੂਰ ਹੈ, ਤੁਹਾਡਾ ਜੋ ਧਰਮ ਹੈ ਤੁਹਾਨੂੰ ਮਨਜ਼ੂਰ ਹੈ। ਰਾਹ ਆਪਣਾ ਇੱਕ ਹੈ, ਮੰਨਣਾ ਆਪਾਂ ਰੱਬ ਨੂੰ ਹੈ, ਠੀਕ ਹੈ। ਕਰਮ ਚੰਗੇ ਕਰੋ, ਧਰਮ ਮੈਟਰ ਫੇਰ ਕਰਦੇ ਹੈ ਜੇ ਕੋਈ ਧਰਮ ਕਿਸੇ ਨੂੰ ਗਲਤ ਰਾਹ ਪਾਉਂਦਾ ਹੋਵੇ। ਧਰਮ ਤਾਂ ਸਾਰੇ ਹੀ ਚੰਗੇ ਰਾਹ ਪਾਉਂਦੇ ਆ, ਚਾਹੇ ਕਿਸੇ ਦਾ ਜੋ ਮਰਜ਼ੀ ਧਰਮ ਹੈ, ਜਿਹਨੂੰ ਮਰਜ਼ੀ ਮੰਨਦਾ ਕੋਈ, ਸਭ ਦੇ ਧਰਮ ਅਲੱਗ ਹੈ, ਪਰ ਕੰਮ ਚੰਗੇ ਕਰੋ, ਠੀਕ ਹੈ। ਇੱਕ ਜੋ ਵੀ ਕਿਸੇ ਧਰਮ ਨੂੰ ਮੰਨਦਾ, ਜਿਵੇਂ ਅਸੀਂ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ, ਅਤੇ ਸੌਰੀ ਮੂੰਹ ਚੋਂ ਨਿਕਲ ਗਿਆ ਵੀ ਗੁਰ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ, ਮੰਨਦੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਜ਼ਿਆਦਾ ਮੰਨਦੇ ਹਾਂ। ਕਈ ਵਾਰੀ ਮੂੰਹ 'ਚੋਂ ਕੁਛ ਨਿਕਲ ਜਾਂਦਾ, ਅਕਾਲ ਪੁਰਖ ਵਾਹਿਗੁਰੂ ਜਾਣੀ ਜਾਣਾ, ਉਹਦੀ ਉਹਦੇ ਬੱਚੇ ਆ ਅਤੇ ਉਹਨੂੰ ਸਾਰਾ ਪਤਾ ਹੈ ਵੀ ਕੌਣ ਦਿਲੋਂ ਬੋਲਦਾ, ਕੌਣ ਜਾਣ ਕੇ ਬੋਲਦਾ। ਅਤੇ ਜਿਹੜੀਆਂ ਭੈਣਾਂ ਨਹੀਂ ਪੜ੍ਹ ਸਕਦੀਆਂ, ਜਿਨ੍ਹਾਂ ਨੂੰ ਨਹੀਂ ਪੜ੍ਹਨਾ ਆਉਂਦਾ, ਪਲੀਜ਼ ਉਹ ਮੂਲ ਮੰਤਰ ਦਾ ਪਾਠ ਜ਼ਰੂਰ ਕਰਿਆ ਕਰੋ ਸੌਣ ਵੇਲੇ, ਉੱਠਣ ਵੇਲੇ। ਮੂਲ ਮੰਤਰ ਕੋਈ ਬਾਹਲੀ ਵੱਡੀ ਮਤਲਬ ਪੌੜੀ ਨਹੀਂ ਹੈਗੀ, ਛੋਟੀ ਜਿਹੀ ਪੌੜੀ ਹੈ। ਤੁਸੀਂ ਪਲੀਜ਼ ਉਹਨੂੰ ਜ਼ਰੂਰ ਪੜ੍ਹਿਆ ਕਰੋ, ਡੇਲੀ ਪੜ੍ਹਿਆ ਕਰੋ। ਅਤੇ ਚਮਤਕਾਰ ਫਿਰ ਤੁਸੀਂ ਮੈਨੂੰ ਮੈਸੇਜ ਕਰਕੇ ਦੱਸਣੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੋਇਆ। ਮੈਸੇਜ ਮੈਨੂੰ ਫਿਰ ਜ਼ਰੂਰ ਕਰਨੇ ਆ ਵੀ ਹਾਂ ਦੀਦੀ ਤੇਰੀ ਗੱਲ ਸੱਚੀ ਨਿਕਲੀ। ਮਨ ਬਣਾ ਲਓ, ਉੱਠਣ ਵੇਲੇ ਗਿਆਰਾਂ ਵਾਰੀ ਮੂਲ ਮੰਤਰ, ਪੈਣ ਵੇਲੇ ਗਿਆਰਾਂ ਵਾਰੀ ਮੂਲ ਮੰਤਰ। ਗਿਆਰਾਂ ਵਾਰੀ ਦਾ ਮਤਲਬ ਇਹ ਆ ਕੋਈ ਟੂਣਾ ਨਹੀਂ ਹੈਗਾ ਇਹ, ਜਾਂ ਕੋਈ ਉਹ ਨਹੀਂ ਹੁੰਦਾ, ਮਤਲਬ ਬੰਦਾ ਇੰਨੇ ਨਾਲ ਵੀ ਆਏਂ ਆ ਗਿਆਰਾਂ ਵਾਰੀ ਜਪਾਂਗੇ ਤਾਂ ਪੰਜ ਚਾਰ ਮਿੰਟ ਭਗਤੀ ਹੋ ਜਾਂਦੀ ਹੈ, ਇਹਦਾ ਮਤਲਬ ਇਹ ਹੁੰਦਾ, ਠੀਕ ਹੈ ਜੀ। ਗਲਤ ਨਾ ਲੈ ਜਿਓ ਵੀ ਖਾਨੀ ਕੋਈ ਜਾਪ ਬਣ ਜਾਂਦਾ ਜਾਂ ਕੋਈ ਮੰਤਰ। ਮੰਤਰ ਬਸ ਭਗਤੀ ਹੁੰਦੀ ਹੈ, ਰੱਬ ਨੂੰ ਮੰਨਣਾ ਹੁੰਦਾ, ਠੀਕ ਹੈ। ਅਤੇ ਪਾਠ ਕਰਨ ਦਾ, ਰੱਬ ਦਾ ਨਾਂ ਲੈਣ ਦਾ ਕੋਈ ਟਾਈਮ ਨਹੀਂ ਹੁੰਦਾ। ਜਿਹੜੇ ਵੀਡੀਓ 'ਚ ਕਹਿੰਦੇ ਇਸ ਟਾਈਮ 'ਤੇ ਆਹ ਕਰੋ, ਆਹ ਕਰੋ, ਆਹ ਕਰੋ, ਮੈਂ ਨਹੀਂ ਉਹਨਾਂ ਚੀਜ਼ਾਂ ਨੂੰ ਮੰਨਦੀ, ਠੀਕ ਹੈ। ਉੱਠੋ, ਜਦੋਂ ਤੁਹਾਡਾ ਸਰੀਰ ਤੁਹਾਨੂੰ ਆਗਿਆ ਦਿੰਦਾ, ਸਰੀਰ ਵੀ ਰੱਬ ਨੇ ਬਣਾਇਆ, ਉੱਠੋ, ਉੱਠ ਕੇ ਰੱਬ ਦਾ ਨਾਮ ਲਓ, ਠੀਕ ਹੈ। ਮੈਂ ਕਹਿੰਦੀ ਹਾਂ ਉੱਠਣ ਸਾਰ ਨਾਮ ਮੂਲ ਮੰਤਰ ਜਪੋ। ਜਿਹਨਾਂ ਨੂੰ ਮੂਲ ਮੰਤਰ ਨਹੀਂ ਪੜ੍ਹਨਾ ਆਉਂਦਾ ਉਹ ਵਾਹਿਗੁਰੂ ਵਾਹਿਗੁਰੂ ਜਪੋ। ਉੱਠਣ ਵੇਲੇ, ਪੈਣ ਵੇਲੇ, ਖਾਣਾ ਬਣਾਉਣ ਵੇਲੇ, ਭਾਂਡੇ ਮਾਂਜਣ ਵੇਲੇ, ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਆ ਵਾਹਿਗੁਰੂ ਦਾ ਨਾਮ ਲਓ। ਉਹ ਤੋਂ ਬਾਅਦ ਮੈਸੇਜ ਕਰਕੇ ਦੱਸਿਓ ਵੀ ਤੁਹਾਡੀ ਜ਼ਿੰਦਗੀ 'ਚ ਕੀ ਚੇਂਜ ਆਇਆ। ਨਾ ਤਾਂ ਤੁਹਾਨੂੰ ਡਰ ਲੱਗੇ, ਨਾ ਫਿਰ ਤੁਹਾਨੂੰ ਕਿਸੇ ਸਹਾਰੇ ਦੀ ਲੋੜ ਪਵੇ, ਅਤੇ ਨਾ ਤੁਹਾਡੇ ਘਰੇ ਫਿਰ ਕਿਸੇ ਚੀਜ਼ ਦਾ ਘਾਟਾ ਆਵੇ। ਇਹ ਮੇਰਾ ਮੰਨਣਾ ਹੈ। ਜਦੋਂ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਉਹਦਾ ਸਵੇਰਾ ਸ਼ਾਮ ਜਦੋਂ ਫਰੀ ਹੋ, ਦਿਨ 'ਚ ਘੱਟੋ ਘੱਟ ਪੰਜ ਕੁ ਮਿੰਟ ਤਾਂ ਪਲੀਜ਼ ਰੱਬ ਦਾ ਨਾਂ ਜ਼ਰੂਰ ਲਿਆ ਕਰੋ, ਜ਼ਰੂਰੀ ਆ ਉਹ ਰੱਬ ਦਾ ਨਾਂ। ਰੱਬ ਤੋਂ ਰੱਬ ਦੇ ਨਾਮ ਤੋਂ ਬਿਨਾਂ ਕਿਸੇ ਦਾ ਕੁਛ ਨਹੀਂ ਹੋ ਸਕਦਾ, ਕੁਛ ਵੀ ਨਹੀਂ ਹੋ ਸਕਦਾ। ਕਿਤੇ ਜਾਣ ਦੀ ਲੋੜ ਨਹੀਂ, ਰੱਬ ਨੂੰ ਮੰਨੋ, ਵਾਹਿਗੁਰੂ ਨੂੰ ਮੰਨੋ। ਦੇਖ ਮੈਂ ਤੇ ਦੀਪੂ ਤਾਂ ਪਾਠ ਕਰਦੇ ਹਾਂ, ਸਾਡਾ ਤਾਂ ਰੂਟੀਨ ਆ ਮਾਂ ਪੁੱਤਾਂ ਦਾ ਵੀ ਅਸੀਂ ਤਾਂ ਉੱਠਣਾ, ਠੀਕ ਆ। ਦੀਪੂ ਜਲਦੀ ਉੱਠਦਾ, ਉਹ ਜਲਦੀ ਨਹਾ ਕੇ ਪਾਠ ਕਰਦਾ। ਮੇਰਾ ਥੋੜ੍ਹਾ ਜਿਹਾ ਸਰੀਰ ਆਰੀ ਆ, ਮੈਂ ਤੁਹਾਡੇ ਕੋਲ ਬਿਲਕੁਲ ਝੂਠ ਨਹੀਂ ਬੋਲਦੀ। ਕਈ ਵਾਰੀ ਮੈਨੂੰ ਮੈਥੋਂ ਮੈਨੂੰ ਦੀਪੂ ਚਾਹ ਪਿਆਉਂਦਾ, ਤੜਕੇ ਉੱਠਿਆ ਨਹੀਂ ਜਾਂਦਾ। ਬਾਹਲੇ ਆਪਰੇਸ਼ਨ ਹੋ ਗਏ, ਬਾਹਲੇ ਢੂਈ ਵਾਲੇ ਟੀਕੇ ਲੱਗ ਗਏ, ਫਿਰ ਵੀ ਰੱਬ ਦੀ ਰਜ਼ਾ 'ਚ ਆਪਾਂ ਬਹੁਤ ਖੁਸ਼ ਹਾਂ। ਫਿਰ ਕੀ ਹੈ, ਜ਼ਿੰਦਗੀ ਤਾਂ ਜਿਉਂ ਰਹੇ ਹਾਂ, ਆਪਰੇਸ਼ਨ ਹੀ ਹੋਇਆ ਕਿੱਡੀ ਕੁ ਗੱਲ ਹੈ, ਰੋਗ ਲੱਗੇ ਸੀ ਕਿੱਡੀ ਕੁ ਗੱਲ ਹੈ, ਠੀਕ ਵੀ ਹੋ ਜਾਂਦੇ ਹੈ। ਅਤੇ ਦੀਪੂ ਮੈਨੂੰ ਚਾਹ ਪਿਆ ਕੇ ਉਹ ਪਾਠ ਕਰ ਲੈਂਦਾ। ਆਪਾਂ ਚਾਹ ਪੀ ਕੇ ਦੀਪੂ ਦੀ ਰੋਟੀ ਬਣਾ ਕੇ ਨਹਾ ਕੇ ਆਪਾਂ ਵੀ ਪਾਠ ਕਰਨ ਲੱਗ ਜਾਂਦੇ। ਕਈ ਵਾਰੀ ਕੋਈ ਕਸਟਮਰ ਆ ਜੀ, ਲੇਟ ਵੀ ਹੋ ਜਾਂਦੇ ਹਾਂ, ਪਰ ਮੈਨੂੰ ਇਹ ਦਿਲ 'ਚ ਐਂ ਨਹੀਂ ਹੁੰਦਾ ਵੀ ਮੈਂ ਪਾਠ ਲੇਟ ਹੋ ਗਈ, ਫੇਟ ਹੋ ਗਈ। ਪਾਠ ਜ਼ਰੂਰ ਕਰਨਾ, ਚਾਹੇ ਜੋ ਮਰਜ਼ੀ ਹੋ ਜੇ, ਮੀਂਹ ਜਾਵੇ, ਬਾਜ ਆਵੇ, ਬਿਮਾਰ ਹੈ, ਕੁਛ ਵੀ ਹੈ, ਮੈਂ ਪਾਠ ਨਹੀਂ ਛੱਡਿਆ। ਅਤੇ ਇਸ ਪਾਠ ਨੇ ਅੱਜ ਰੰਗ ਭਾਗ ਲਾਏ ਆ। ਦੀਪੂ ਆਪਣੇ ਦੋਨੇ ਬੱਚੇ ਵੀ ਵਧੀਆ ਅੱਜ ਆਪਣੇ ਨਾਲ ਫਰੈਂਡਾਂ ਵਾਂਗੂ ਰਹਿੰਦੇ ਆ, ਹਰ ਇੱਕ ਗੱਲ ਮੇਰੇ ਨਾਲ ਸ਼ੇਅਰ ਕਰਦੇ ਆ। ਮੈਨੂੰ ਬਹੁਤ ਮਾਣ ਹੁੰਦਾ ਮੇਰੇ ਬੱਚਿਆਂ 'ਤੇ ਵੀ ਇਹ ਮੈਥੋਂ ਕੋਈ ਲੁਕੋ ਨਹੀਂ ਰੱਖਦੀ, ਅਤੇ ਮੈਂ ਵੀ ਉਹਨਾਂ ਨੂੰ ਇੱਕ ਫਰੈਂਡ ਬਣ ਕੇ ਰਾਏ ਦਿੰਦੀ ਹੁੰਦੀ ਹਾਂ। ਕਦੇ ਵੀ ਐ ਜ਼ਿਆਦਾ ਰੋਹਬ ਜਿਹਾ ਨਹੀਂ ਮਾਰਿਆ, ਤੁਸੀਂ ਐਂ ਕਰੋ, ਸਮਝਾ ਜ਼ਰੂਰ ਦਿੰਦੀ ਹਾਂ ਵੀ ਬੇਟੇ ਇਹ ਤਾਂ ਗੱਲ ਐਂ ਹੋ ਸਕਦੀ ਐ, ਐਂ ਹੋ ਸਕਦੀ ਐ, ਐਂ ਨਹੀਂ ਹੋਣੀ ਚਾਹੀਦੀ। ਅਤੇ ਉਹ ਮੰਨਦੇ ਵੀ ਹੈ ਮੇਰੀ, ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਵੀ ਮੰਮੀ ਸਹੀ ਕਹਿ ਰਹੇ ਆ।
ਅਤੇ ਇਹੀ ਗੱਲ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਜੇ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ ਨਾ, ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦਿਓ ਸੁਬਾਹ ਅਤੇ ਸ਼ਾਮ, ਅਤੇ ਮੈਸੇਜ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਫਰਕ ਪਿਆ। ਸੱਚ ਬੋਲਣਾ ਬੰਦੇ ਨੇ, ਕਿਉਂਕਿ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਂ ਜਦੋਂ ਦਾ ਰੱਬ ਦਾ ਪੱਲਾ ਫੜਿਆ, ਜਦੋਂ ਦਾ ਵਾਹਿਗੁਰੂ ਦਾ ਪੱਲਾ ਫੜਿਆ, ਇੱਧਰ ਉੱਧਰ ਦੀ ਮੈਨੂੰ ਲੋੜ ਨਹੀਂ ਪੈਂਦੀ। ਇਹ ਇਹ ਵੀ ਮੈਂ ਤੁਹਾਡੇ ਭੁਲੇਖੇ ਕੱਢਦੀ ਹਾਂ, ਰਿਸ਼ਤੇ ਨਾਤੇ ਕੁਛ ਨਹੀਂ ਅੱਜ ਕੱਲ੍ਹ, ਕੋਈ ਨਹੀਂ ਕਿਸੇ ਦਾ ਸਾਥ ਦਿੰਦਾ। ਜਦੋਂ ਤੁਹਾਡੇ 'ਤੇ ਬਿਪਤਾ ਪੈਂਦੀ ਹੈ ਨਾ, ਉਹ ਬਿਪਤਾ ਤੁਹਾਨੂੰ ਇਕੱਲਿਆਂ ਨੂੰ ਕੱਟਣੀ ਪੈਂਦੀ ਹੈ, ਕੋਈ ਤੁਹਾਡੇ ਨਾਲ ਨਹੀਂ ਖੜ੍ਹਦਾ। ਹਰ ਇੱਕ ਕੋਲੇ ਕੋਈ ਨਾ ਕੋਈ ਬਹਾਨਾ ਹੁੰਦਾ। ਕਿਸੇ ਦਾ ਸਿਰ ਦੁਖਦਾ, ਅਗਲਾ ਕਹੂ ਮੇਰੀ ਲੱਤ ਦੁਖਦੀ ਹੈ, ਮੇਰੀ ਤਾਂ ਢੂਹੀ ਦੁਖਦੀ ਹੈ, ਮੇਰੀ ਬਾਂਹ ਦੁਖਦੀ ਹੈ। ਕੋਈ ਤੁਹਾਡੇ ਨਾਲ ਨਹੀਂ ਖੜ੍ਹਦਾ। ਕੁਛ ਨਹੀਂ, ਕੁਛ ਨਹੀਂ, ਕੋਈ ਰਿਸ਼ਤੇ ਨਾਤੇ ਮੈਂ ਨਹੀਂ ਮੰਨਦੀ ਵੀ ਹੁੰਦੇ ਆ। ਕੁਛ ਕੁ ਰਿਸ਼ਤੇ ਆ ਜਿਹੜਾ ਤੁਹਾਡਾ ਸਾਥ ਦਿੰਦੇ ਆ, ਬਾਕੀ ਰਿਸ਼ਤੇ ਤਾਂ ਨਾਮ ਦੇ ਰਹਿ ਚੁੱਕੇ ਆ। ਕੋਈ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਵਗ ਜਾਓ, ਕੋਈ ਤੁਹਾਨੂੰ ਪਸੰਦ ਨਹੀਂ ਕਰਦਾ ਘਰੇ ਆਉਣਾ। ਸਭ ਤੋਂ ਪਹਿਲਾਂ ਉਹਦੇ ਦਿਮਾਗ 'ਤੇ ਇੱਕ ਗੱਲ ਹੀ ਨਿਕਲੂਗੀ, ਆਪਾਂ ਹਜੇ ਉਹਦੇ ਤੋਂ ਵੀਹ ਕਰਮਾਂ ਦੂਰ ਹੋਵਾਂਗੇ, ਅਗਲਾ ਉੱਥੇ ਬੈਠਾ ਕਹਿ ਦਿੰਦਾ ਆ ਗਏ ਰੋਡੇ ਲੱਗ ਗਏ। ਅੱਜ ਕੱਲ੍ਹ ਆਹ ਰਿਸ਼ਤੇਦਾਰੀਆਂ, ਆਹ ਪਿਆਰ, ਇਹ ਸੱਚ ਹੈ, ਕੋਈ ਮੰਨੇ ਨਾ ਮੰਨੇ, ਆਹ ਰੈਪੂਟੇਸ਼ਨ ਅੱਜ ਕੱਲ੍ਹ ਰਿਸ਼ਤਿਆਂ ਦੀ। ਅਤੇ ਦਿਮਾਗ 'ਚ ਉਹਨਾਂ ਦੇ ਕੀੜਾ ਵੜ ਜਾਂਦਾ, ਇਹ ਰਹੂਗਾ ਕਿ ਜਾਊਗਾ, ਕੋਈ ਤੁਹਾਨੂੰ ਘੰਟਾ ਨਹੀਂ ਝੱਲਦਾ। ਇਹ ਸੱਚ ਹੈ ਗੱਲਾਂ, ਕੋਈ ਮੁੱਕਰੇ ਨਾ ਮੁੱਕਰੇ। ਅਗਲੇ ਨੂੰ ਪਹਿਲਾਂ ਐਂ ਹੁੰਦਾ ਵੀ ਆ ਤਾਂ ਗਿਆ ਅਤੇ ਵਗ ਜੀ, ਉਹਦੇ ਬਾਅਦ ਹੀ ਬਣ ਜਾਂਦੀ ਹੈ ਵੀ ਇਹ ਆ ਗਿਆ ਯਾਰ ਵਗ ਜੀ। ਕੋਈ ਭੈਣ ਭਰਾ ਮੈਨੂੰ ਨਹੀਂ ਲੱਗਦਾ ਕੋਈ ਰਿਸ਼ਤੇ, ਕੁਛ ਕੁ ਦੇ ਹੋਣਗੇ ਪਰ ਕੁਛ ਕੁ ਦੇ ਨਹੀਂ ਹੈਗੇ। ਤੁਹਾਡੀਆਂ ਰੋਟੀਆਂ ਪਾਣੀਆਂ ਵੀ ਲੋਕ ਗਿਣਨ ਲੱਗ ਗਏ ਹੁਣ, ਅਤੇ ਤੁਹਾਨੂੰ ਰਾਤ ਰੱਖਣਾ ਕੌਣ ਪਸੰਦ ਕਰਦਾ? ਕੋਈ ਹੋਰ ਰਿਸ਼ਤੇਦਾਰ ਜਿਹੜਾ ਆਪਾਂ ਨੂੰ ਚਾਹੁੰਦਾ ਹੋਊ, ਪਰ ਸਾਰੇ ਨਹੀਂ ਚਾਹੁੰਦੇ। ਸਾਰਿਆਂ ਦਾ ਮਤਲਬ ਹੈ ਸਿਰਫ ਓਨਲੀ ਪੈਸਾ, ਸਿਰਫ ਪੈਸੇ ਦੀ ਭਾਸ਼ਾ ਜਾਣਦੇ ਆ ਕੁਛ ਰਿਸ਼ਤੇਦਾਰ। ਪੈਸਾ, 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 ਬਸ ਆਹ ਚੀਜ਼ ਆ ਉਹਨਾਂ ਕੋਲੇ। ਤੁਹਾਡੀ ਕੋਈ ਵੈਲਿਊ ਨਹੀਂ, ਤੁਹਾਡੇ ਰਿਸ਼ਤੇ ਨਾਤੇ, ਮੈਂ ਕਹਿੰਦੀ ਰਿਸ਼ਤੇ ਨਾਤੇ ਤੇ ਵੀਰੇ ਖਤਮ ਹੋ ਚੁੱਕੇ, ਕੋਈ ਮੰਨੇ ਨਾ ਮੰਨੇ। ਪੈਸਾ ਮੁੱਖ ਹੈ, ਹੱਕ ਮੁੱਖ ਹੈ। ਸਾਰਾ ਦਿਨ ਇਹ ਸੋਚ, ਕੁਛ ਕੁਛ ਰਿਸ਼ਤੇਦਾਰ ਸਾਰਾ ਦਿਨ ਇਹੀ ਸੋਚਦੇ ਰਹਿੰਦੇ ਆ, ਕਿਹੜੇ ਲੋਟ ਇਹਨਾਂ ਤੋਂ ਆਹ ਚੀਜ਼ ਕਢਾਈ ਜਾਵੇ, ਲਈ ਜਾਵੇ, ਐਂ ਕਰੀ ਜਾਵੇ। ਪਰ ਆਪਾਂ ਮਹਾਰਾਜ ਨੂੰ ਜਾਣ ਕੇ ਕਹਿੰਦੇ, ਆਪਾਂ ਆਪਦੇ ਘਰੇ ਸਬਰ ਰੱਖਦੇ ਹਾਂ, ਕਦੇ ਕਿਸੇ ਤੋਂ ਮੰਗਦੇ ਨਹੀਂ, ਨਾ ਮੰਗਿਆ ਜ਼ਿੰਦਗੀ 'ਚ, ਨਾ ਮੰਗਣਾ। ਤੰਗੀਆਂ ਵੀ ਕੱਟੀਆਂ, ਫੰਗੀਆਂ ਵੀ ਕੱਟੀਆਂ, ਮਾੜਾ ਸਮਾਂ ਵੀ ਕੱਟਿਆ ਅਤੇ ਰੱਬ ਨੇ ਚੰਗਾ ਵੀ ਲਿਆ ਤਾ, ਅਤੇ ਪਰ ਮੰਗਿਆ ਨਹੀਂ ਕਿਸੇ ਤੋਂ। ਅਤੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਸੀ ਵੀ ਮੰਗਣਾ ਨਹੀਂ, ਕਿਸੇ ਤੋਂ ਮੰਗਣਾ ਨਹੀਂ। ਅਤੇ ਮੈਨੂੰ ਕਹਿਣ ਦੀ ਲੋੜ ਨਹੀਂ, ਆਪਣੇ ਬੱਚੇ ਆਪਣੇ ਨਾਲੋਂ ਵੀ ਦੋ ਕਦਮ ਅੱਗੇ ਸਿਆਣੇ ਆ। ਹਜੇ ਮੈਂ ਕਿਸੇ ਦੀ ਗੱਲ ਭੁੱਲ ਜਾਂ ਵੀ ਆਹ ਬੰਦੇ ਨੇ ਮੇਰੇ ਨਾਲ ਐਂ ਕੀਤੀ ਆ, ਬੱਚੇ ਬਿਲਕੁਲ ਨਹੀਂ ਭੁੱਲਦੇ, ਉਹ ਯਾਦ ਰੱਖਦੇ ਆ ਵੀ ਸਾਡੇ ਨਾਲ ਐਂ ਹੋਇਆ। ਉਹ ਕਿਸੇ ਨੂੰ ਮੰਦਾ ਵੀ ਨਹੀਂ ਬੋਲਦੇ, ਪਰ ਨੇੜੇ ਵੀ ਨਹੀਂ ਲਾਉਂਦੇ। ਵੈਸੇ ਰੂਲ ਵੀ ਉਹਨਾਂ ਦੇ ਸਹੀ ਆ, ਉਹ ਦੋਨੇ ਭੈਣ ਭਰਾ ਵਿੱਚ ਦੀ ਮਸਤ ਰਹਿੰਦੇ ਆ। ਸੋ ਇਸ ਕਰਕੇ ਕਹਿਣੀ ਆ, ਆਪਣੇ ਹੌਸਲੇ ਨੂੰ ਬੁਲੰਦ ਰੱਖੋ। ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਹੁੰਦੀਆਂ ਨਾ, ਉਹ ਹਾਰ ਜਾਂਦੀਆਂ ਜਦੋਂ ਤੁਹਾਡੇ ਹੌਸਲੇ ਬੁਲੰਦ ਹੁੰਦੇ ਆ। ਤੁਹਾਡੀਆਂ ਕੋਈ ਵੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਜਿਹੜੀ ਤੁਹਾਨੂੰ ਹਰਾ ਦੂਗੀ, ਨਾ ਕੋਈ ਹਰਾ ਸਕਿਆ ਅਤੇ ਨਾ ਹਰਾਵੇ।
ਆਪਣੇ ਹੌਸਲੇ ਨੂੰ ਬੁਲੰਦ ਰੱਖੋ ਅਤੇ ਆਪਣੇ ਪਰਮਾਤਮਾ ਨੂੰ ਦਿਲੋਂ ਮੰਨੋ ਅਤੇ ਕਿਸੇ ਦਾ ਮਾੜਾ ਨਾ ਸੋਚੋ। ਕਦੇ ਕਿਸੇ ਦੀ ਬੇਗਾਨੀ ਚੀਜ਼ 'ਤੇ, ਪਰਾਈ ਚੀਜ਼ 'ਤੇ ਹੱਕ ਨਾ ਜਤਾਇਓ। ਕਦੇ ਕਿਸੇ ਬਾਰੇ ਇਹ ਨਾ ਸੋਚੋ ਵੀ ਇਹਦੀ ਆਹ ਚੀਜ਼ ਮੈਨੂੰ ਮਿਲ ਜੇ। ਆਓ ਡਾਢੇ ਤੋਂ ਮੰਗਿਓ, ਉਹ ਦਿੰਦਾ। ਜਦੋਂ ਦਿੰਦਾ ਨਾ ਤੇ ਸਾਂਭਦਾ ਨਹੀਂ ਫਿਰ ਆਪਾਂ ਤੋਂ। ਅਤੇ ਕਿਸ ਤੋਂ ਜਿਹੜਾ ਕਿਸੇ 'ਤੇ ਘਰੇ, ਜਿਵੇਂ ਮੈਂ ਆਪਦੇ ਪੇਕਿਆਂ 'ਤੇ ਅੱਖ ਰੱਖਾਂ ਤਾਂ ਮੇਰੀ ਜਿਹੜੀ ਅੱਖ ਉਹ ਪੇਕਿਆਂ ਦੀ ਰਹੂਗੀ ਅਤੇ ਪਰਮਾਤਮਾ ਫਿਰ ਮੇਰੇ ਘਰੇ ਬਰਕਤ ਨਹੀਂ ਪਾਊਗਾ, ਕਿਉਂਕਿ ਮੈਂ ਅਗਲੇ ਮਾਂ ਪਿਓ ਨੇ ਮੇਰੇ ਮਾਂ ਪਿਓ ਨੇ ਮੈਨੂੰ ਵਿਆਹ ਤਾ, ਜੋ ਗੁੰਜਾਇਸ਼ ਸੀ ਅਗਲੇ ਨੇ ਮੇਰੇ ਲਾ ਤੀ ਮੇਰੇ 'ਤੇ ਪੈਸੇ, ਉਹ ਮੈਨੂੰ ਉਹੀ ਚੀਜ਼ ਦੇਣਗੇ, ਠੀਕ ਹੈ, ਵੀ ਜੋ ਪੇਕੇ ਦਿੰਦੇ ਆ ਕੁੜੀਆਂ ਨੂੰ, ਕੋਈ ਕੱਪੜਾ ਲੀੜਾ ਦੇ ਤਾ, ਕੋਈ ਦੀਵਾਲੀ ਲੋਹੜੀ ਦੇ ਤੀ, ਆਪਾਂ ਨੂੰ ਉਹਦੀ ਵੀ ਝਾਕ ਨਹੀਂ। ਮੈਂ ਪਰਮਾਤਮਾ ਨੂੰ ਜਾਣ ਕੇ ਕਹਿਣੀ ਆ, ਮੈਨੂੰ ਕੋਈ ਦੇ ਗਿਆ ਆਪਾਂ ਤਾਂ ਵੀ ਖੁਸ਼ ਹਾਂ, ਨਾ ਦੇ ਕੇ ਗਏ ਤਾਂ ਵੀ ਖੁਸ਼। ਆਪਾਂ ਕਦੇ ਸਵਾਲ ਨਹੀਂ ਕੀਤਾ ਵੀ ਕਿਉਂ ਨਹੀਂ ਆਏ ਤੁਸੀਂ, ਠੀਕ ਹੈ। ਆਪਾਂ ਹਮੇਸ਼ਾ ਆਪਦੇ ਘਰੇ ਮੰਗਦੇ ਹਾਂ, ਉਹ ਰੱਬ ਤੋਂ ਮੰਗਦੇ ਹਾਂ ਵੀ ਸਾਨੂੰ ਸਾਡੇ ਘਰੇ ਦੇ ਰੱਬਾ, ਅਸੀਂ ਕਿਸੇ ਤੋਂ ਮੰਗਣਾ ਨਹੀਂ ਅਤੇ ਨਾ ਹੀ ਮੇਰੇ ਬੱਚਿਆਂ ਨੂੰ ਪਸੰਦ ਹੈ ਵੀ ਅਸੀਂ ਮੰਗੀਏ। ਮੈਨੂੰ ਪਰਮਾਤਮਾ ਦੀ ਕਸਮ, ਮੈਂ ਆਪਦੇ ਪੇਕਿਆਂ ਨੂੰ ਕਦੇ ਗੱਲ ਨਹੀਂ ਕਹੀ ਵੀ ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਆਪਾਂ ਕਦੇ ਮੰਗਿਆ ਨਹੀਂ ਕੁਛ ਅਤੇ ਨਾ ਹੀ ਮੰਗਣਾ। ਆਪਦੀ ਮਿਹਨਤ ਕਰਦੇ ਹਾਂ, ਆਪਦੇ ਘਰੇ ਰਹਿੰਦੇ ਹਾਂ, ਨਾ ਮੰਗਿਆ ਨਾ ਮੰਗਣਾ, ਕੋਈ ਆਪਾਂ ਨੂੰ ਦੇਵੇ ਨਾ ਦੇਵੇ। ਆਪਣਾ ਰਿਸ਼ਤਾ ਆਪਦੇ ਪੇਕਿਆਂ ਨਾਲ ਸਿਰਫ ਪੈਸਿਆਂ ਲਈ ਨਹੀਂ ਹੈਗਾ ਗਾ। ਆਪਣਾ ਰਿਸ਼ਤਾ ਸਿਰਫ ਪੇਕਿਆਂ ਨਾਲ ਮੋਹ ਪਿਆਰ ਦਾ ਵੀ ਮੇਰੇ ਪੇਕੇ ਆ। ਆਪਾਂ ਨਾ ਤਾਂ ਮੰਗਿਆ ਨਾ ਮੰਗਣਾ, ਠੀਕ ਹੈ। ਅਤੇ ਮੈਂ ਭੈਣਾਂ ਨੂੰ ਵੀ ਰਿਕੁਐਸਟ ਕਰੂੰਗੀ ਵੀ ਪਲੀਜ਼ ਜਿੰਨਾ ਤੁਹਾਡੇ ਪੇਕਿਆਂ 'ਚ ਗੁੰਜਾਇਸ਼ ਹੁੰਦੀ ਉਹ ਕਦੇ ਲੁਕਦੇ ਨਹੀਂ ਹੁੰਦੇ ਵਿਚਾਰੇ, ਆਪਦੀਆਂ ਧੀਆਂ ਤੋਂ ਕੋਈ ਨਹੀਂ ਲੁਕਾਉਂਦਾ ਹੁੰਦਾ। ਅਤੇ ਪੇਕਿਆਂ ਤੋਂ ਕਦੇ ਸੋਚਿਆ ਹੀ ਨਾ ਕਰੋ, ਬਸ ਇਹੀ ਕਿਹਾ ਕਰ ਕਿਹਾ ਕਰੋ ਵੀ ਰੱਬਾ ਸਾਨੂੰ ਸਾਡੇ ਘਰੇ ਦੇ, ਸਾਨੂੰ ਮੰਗਣਾ ਨਾ ਪਵੇ ਕਿਸੇ ਤੋਂ। ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਵੀ ਸਾਨੂੰ ਸਾਡੇ ਘਰੇ ਦੇ ਮਾਲਕਾ, ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਅਤੇ ਇੱਕ ਆਹ ਜਿਹੜੇ ਹੁੰਦੇ ਆ ਨਾ ਲੋਕਾਂ ਦੇ ਝੂਠੇ ਦਿਖਾਵੇ, ਇਹਨਾਂ ਦੇ ਵਿੱਚ ਬਿਲਕੁਲ ਨਾ ਵੜਿਆ ਕਰੋ। ਆਹ ਲੋਕਾਂ ਦੇ ਝੂਠੇ ਦਿਖਾਵੇ ਹੁੰਦੇ ਆ, ਮੇਰੇ ਪੇਕੇ ਆਹ ਲਿਆਏ ਜੀ, ਮੇਰੇ ਪੇਕੇ ਵਿਆਹ ਲਿਆਏ, ਮੇਰੇ ਪੇਕਿਆਂ ਨੇ ਉਹ ਦੇਤਾ, ਉਹਦੇ ਨੇ ਉਹ ਦੇਤਾ, ਮੈਨੂੰ ਵੀ ਮਿਲਣਾ ਚਾਹੀਦਾ। ਪਲੀਜ਼ ਇਹਨਾਂ ਗੱਲਾਂ 'ਚ ਬਿਲਕੁਲ ਨਾ ਪਿਓ, ਠੀਕ ਹੈ। ਕਈ ਤਾਂ ਲੋਕ ਇਹੋ ਜਿਹੇ ਹੁੰਦੇ ਆ ਵੀ ਆਪਦੇ ਘਰੋਂ ਹੀ ਚੀਜ਼ ਧਰ ਕੇ ਅਤੇ ਕਹਿ ਦਿੰਦੇ ਮੇਰੇ ਪੇਕੇ ਦੇ ਗਏ, ਉਹ ਦੋ ਹੋਰ ਨੂੰ ਵੀ ਵਿਗਾੜਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਪੇਕਿਆਂ 'ਚ ਗੁੰਜਾਇਸ਼ ਹੋਵੇ ਨਾ ਹੋਵੇ, ਜੋ ਬੰਦਾ ਤੁਹਾਨੂੰ ਪਿਆਰ ਨਾਲ ਚੀਜ਼ ਚੀਜ਼ ਦਿੰਦਾ ਨਾ, ਉਹਨੂੰ ਐਕਸੈਪਟ ਕਰੋ, ਮੰਗੋ ਨਾ ਕਿਸੇ ਤੋਂ ਨਹੀਂ, ਬੰਦਾ ਮੰਗਣ ਜੋਗਰ ਹੀ ਰਹਿ ਜਾਂਦਾ। ਮੇਰਾ ਮੰਨਣਾ ਇਹ ਵੀ ਪੇਕਿਆਂ ਤੋਂ ਕਦੇ ਕਿਸੇ ਨੂੰ ਤੰਗ ਕਰਕੇ ਚੀਜ਼ ਨਾ ਲਓ, ਉਹ ਚੀਜ਼ ਦੁੱਗਣੀ ਹੋ ਕੇ ਨਿਕਲਦੀ ਹੈ ਅਤੇ ਨਾ ਹੀ ਬੰਦਾ ਆਪਦੇ ਘਰੇ ਫਿਰ ਵੱਧਦਾ ਫੁੱਲਦਾ। ਜਦੋਂ ਆਪਾਂ ਕਿਸੇ 'ਤੇ ਅੱਖ ਰੱਖਦੇ ਹਾਂ ਨਾ, ਕਿਸੇ ਦੀ ਚੀਜ਼ 'ਤੇ ਅੱਖ ਰੱਖਦੇ ਹਾਂ, ਤੇ ਪਰਮਾਤਮਾ ਉਹਨੂੰ ਕਦੇ ਆਪਦੇ ਘਰੇ ਦਿੰਦਾ ਨਹੀਂ। ਪਰਮਾਤਮਾ ਉਹਨੂੰ ਕਹਿ ਦਿੰਦਾ ਵੀ ਤੂੰ ਜਿਹੜੇ ਜੋਗਰਾ ਉਹੇ ਜੋਗਰ ਹੀ ਰਹਿ, ਤੂੰ ਬੇਗਾਨਿਆਂ 'ਤੇ ਅੱਖ ਰੱਖਦਾ ਅਤੇ ਬੇਗਾਨਿਆਂ ਜੋਗਰ ਹੀ ਰਹਿ। ਸੋ ਇਸ ਕਰਕੇ ਮੈਂ ਕਹਿੰਦੀ ਹਾਂ, ਕਦੇ ਕਿਸੇ ਤੋਂ ਮੰਗਣਾ ਨਹੀਂ ਚਾਹੀਦਾ, ਮੰਗੋ ਆਪਣੇ ਪਰਮਾਤਮਾ ਤੋਂ, ਵਾਹਿਗੁਰੂ ਤੋਂ, ਜੋ ਦਿੰਦਾ ਬੰਦਾ ਕੌਣ ਆ ਕਿਸੇ ਨੂੰ ਦੇਣ ਵਾਲਾ, ਕੀ ਔਕਾਤ ਆ ਬੰਦੇ ਦੀ, ਕਿਸੇ ਨੂੰ ਕੀ ਦੇ ਦੂਗਾ ਉਹ, ਠੀਕ ਹੈ। ਰੱਬ ਆ ਦੇਣ ਵਾਲਾ, ਉਹ ਤੋਂ ਮੰਗੋ। ਤਾਂ ਕਹਿਣੀ ਹੈ, ਕੁਛ ਕੁ ਘਰਾਂ 'ਚ ਐਂ ਲੜਾਈਆਂ ਪਈ ਜਾਂਦੀਆਂ ਵੀ ਕੁੜੀ ਖਾ ਗਈ, ਕੁੜੀ ਲੈ ਗਈ, ਕੁੜੀ ਮੰਗਦੀ ਹੈ, ਕੁੜੀ ਉਹ ਕਰਦੀ ਹੈ। ਆਪਾਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੇ ਆ ਵੀ ਮੇਰੀਆਂ ਭਰਜਾਈਆਂ ਜਾਂ ਮੇਰੇ ਭਤੀਜੇ ਜਾਂ ਮੇਰੇ ਭਰਾਵਾਂ ਨੇ ਕਦੇ ਬਲੇਮ ਨਹੀਂ ਕੀਤਾ ਵੀ ਸਾਡੀਆਂ ਕੁੜੀਆਂ ਨੇ ਮੰਗਿਆ ਸਾਥੋਂ ਕੁਛ ਜਾਂ ਮੰਗਿਆ ਮੰਗਿਆ ਵੀ ਨਹੀਂ ਤੇ ਨਾ ਮੰਗਣਾ। ਕੱਲ੍ਹ ਨੂੰ ਬੱਚਿਆਂ ਦੇ ਅਸੀਂ ਵਿਆਹ ਕਰਨੇ ਆ, ਦੋਨੇ ਬੱਚਿਆਂ ਦੇ ਮੇਰੇ ਵਿਆਹੁਣ ਵਾਲੇ ਆ, ਦੋਨ ਦੋਨਾਂ ਦਾ ਰਿਸ਼ਤਾ ਹੋਊਗਾ, ਦੋਨੇ ਵਿਆਹੁਣ ਵਾਲੇ ਆ, ਠੀਕ ਆ। ਹਜੇ ਦੋਨੇ ਭੈਣ ਭਰਾ ਇਹ ਪੜ੍ਹ ਰਹੇ ਆ, ਕੁਛ ਬਣਨ ਦੀ ਇੱਛਾ ਇਹਨਾਂ ਦੇ ਦਿਲ 'ਚ ਵੀ ਹਜੇ ਵਿਆਹ ਨਹੀਂ ਕਰਾ ਰਹੇ। ਪਰ ਮੈਂ ਵਾਹਿਗੁਰੂ ਜਾਣ ਕੇ ਕਹਿਣੀ ਆ, ਮੈਂ ਮੇਰੇ ਪੇਕਿਆਂ ਨੂੰ ਇਹ ਵੀ ਗੱਲ ਨਹੀਂ ਕਹਿੰਦੀ ਵੀ ਮੇਰੀ ਕੁੜੀ ਨੂੰ ਚੂੜਾ ਹੀ ਪਾ ਜਾਓ ਜਾਂ ਇਹਨੂੰ ਕੋਈ ਕਹੋ। ਉਹ ਆਪਦੀ ਮਰਜ਼ੀ ਨਾਲ ਮੇਰੀ ਬੇਟੀ ਨੂੰ ਕੁਛ ਦੇਣ ਨਾ ਦੇਣ, ਆਪਾਂ ਮੂੰਹੋਂ ਨਹੀਂ ਮੰਗਣਾ। ਸਿਰਫ ਅਗਲੇ ਨੂੰ, ਅਗਲੇ 'ਤੇ ਮੈਂ ਬੋਝ ਨਹੀਂ ਪਾਉਂਦੀ ਵੀ ਤੁਸੀਂ ਵਿਆਹ ਹੋਣਾ ਆਹ ਦਿਓ ਬਾਹ ਦਿਓ। ਉਹਨਾਂ ਦੀ ਮਰਜ਼ੀ ਹੈ, ਉਹ ਕੁਛ ਦੇਣ ਨਾ ਦੇਣ, ਅਗਲੇ ਦੀ ਮਰਜ਼ੀ ਹੈ, ਪਰ ਮੈਂ ਮੰਗਣਾ ਨਹੀਂ। ਮੈਂ ਕੁੜੀ ਆਪ ਜੰਮੀ ਹੈ, ਆਪਦੇ ਦਮ 'ਤੇ ਜੰਮੀ ਹੈ ਅਤੇ ਆਪ ਉਹ 'ਤੇ ਪੈਸੇ ਲਾਉਂਗੀ, ਕਿਸੇ ਤੋਂ ਨਹੀਂ ਮੰਗਦੀ ਮੈਂ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹੈ ਵੀ ਇਹ ਇਹ ਜੇ ਮੈਂ ਜਿਉਂਦੀ ਰਹਿ ਗਈ, ਮਰ ਗਈ ਰੱਬ ਰਾਜੀ, ਆਪਦੇ ਪੇਕਿਆਂ ਨੂੰ ਕਹਿ ਦੂੰ ਆ ਜਾਓ ਭਾਈ ਟੌਰ ਨਾਲ ਵਿਆਹ ਦੇਖਿਓ। ਉਹਨਾਂ ਦੀ ਜੋ ਸ਼ਰਧਾ ਦੇ ਗਏ ਠੀਕ ਆ, ਕੋਈ ਚੱਕਰ ਨਹੀਂ, ਕਿਉਂਕਿ ਪਰਮਾਤਮਾ ਨੇ ਮੈਨੂੰ ਮੇਰੇ ਘਰੇ ਸਭ ਕੁਛ ਦਿੱਤਾ, ਬੇਟੀ ਮੇਰੀ ਹੈ ਅਤੇ ਮੈਂ ਹੀ ਉਹਦੇ ਸ਼ੌਂਕ ਪੂਰੇ ਕਰੂੰਗੀ। ਮੈਂ ਮੇਰੀ ਬੇਟੀ ਲਈ ਕਿਸੇ ਤੋਂ ਮੰਗਦੀ ਨਹੀਂ, ਮੇਰੀ ਜੋ ਗੁੰਜਾਇਸ਼ ਹੋਊਗੀ ਮੈਂ ਉਹਨੂੰ ਉਹ ਦਊਂਗੀ। ਅਤੇ ਕਿਸੇ ਨੂੰ ਮੰਗ ਕੇ, ਕਿਸੇ ਦਾ ਦਿਲ ਦੁਖਾ ਕੇ ਤਾਂ ਮੈਂ ਕਦੇ ਵੀ ਨਹੀਂ ਦਿੰਦੀ। ਪਤਾ ਨਹੀਂ ਅਗਲਾ ਕਿਹੜੀਆਂ ਝੇਪਾਂ 'ਚ, ਕਈ ਵਾਰੀ ਬੰਦਾ ਗਰੀਬ ਹੁੰਦਾ, ਕਿੰਨ ਕਿੰਨਿਆਂ ਤੋਂ ਪੈਸੇ ਫੜ ਉਹਦੇ, ਉਹਨੂੰ ਵਿਆਹ ਵੂਹ ਨਹੀਂ ਫਿਰ ਚੰਗੇ ਲੱਗਦੇ, ਨਾਨਕ ਸੱਕਾਂ ਨਹੀਂ ਚੰਗੀਆਂ ਲੱਗਦੀਆਂ, ਉਹਦੇ ਦਿਮਾਗ 'ਤੇ ਵਿਚਾਰੇ 'ਤੇ ਬੋਝ ਪੈ ਜਾਂਦਾ ਵੀ ਮੈਂ ਕਿੱਥੋਂ ਪੂਰਾ ਕਰਾਂ। ਕਿਉਂਕਿ ਵੀਰੇ ਮਹਿੰਗਾਈ ਬਹੁਤ ਵੱਧ ਗਈ, ਘਰ ਘਰ ਕਬੀਲਦਾਰੀਆਂ। ਅੱਗੇ ਸਿਉਣਾ ਸਸਤਾ ਸੀ, ਲੋਕ ਪਾਈ ਜਾਂਦੇ ਸੀ, ਹੁਣ ਕਿਹੜਾ ਵਿਚਾਰਾ ਗਰੀਬ ਬੰਦਾ ਪਾ ਜੂਗਾ? ਸੱਤਰ ਹਜ਼ਾਰ ਨੂੰ, ਸੱਠ ਨੂੰ, ਬਾਹਠ ਨੂੰ ਪਹੁੰਚਿਆ ਪਿਆ ਹੈਗਾ। ਕਿਹਦੇ 'ਚ ਗੁੰਜਾਇਸ਼ ਆ ਸਿਉਣੇ ਪਾਉਣ ਦੀ? ਐਵੇਂ ਕਿਸੇ ਨੂੰ ਤੰਗ ਕਰਨਾ, ਸੱਤਰ ਹਜ਼ਾਰ ਦੀ ਪੰਡ ਵੱਜ ਜਾਂਦੀ ਅਗਲੇ ਕੋਲੇ ਹੋਵੇ ਨਾ ਹੋਵੇ, ਵਿਚਾਰੇ ਦੀ ਰੋਟੀ ਸੁੱਟ ਜਾਂਦੀ ਹੈ। ਮੈਂ ਸਾਰੀਆਂ ਭੈਣਾਂ ਅੱਗੇ ਰਿਕੁਐਸਟ ਕਰੂੰਗੀ ਵੀ ਪਰਮਾਤਮਾ ਤੋਂ ਮੰਗਿਆ ਕਰੋ, ਪਰਮਾਤਮਾ ਬਹੁਤ ਦਿੰਦਾ। ਤੁਹਾਡੇ ਬੱਚੇ ਦੇ ਤੁਸੀਂ ਕਰਮ ਮੰਗਿਆ ਕਰੋ ਵੀ ਪਰਮਾਤਮਾ ਮੇਰੀ ਧੀ ਦੇ ਕਰਮ ਚੰਗੇ ਲਿਖ ਦੀਂ, ਗਾਹਾਂ ਵਾਲੇ ਬੰਦੇ ਚੰਗੇ ਮਿਲ ਜਾਣ, ਅਤੇ ਕਦੇ ਕਿਸੇ ਤੋਂ ਮੰਗੋ ਨਾ, ਠੀਕ ਹੈ। ਅੱਗੀਆਂ ਨਾਨਕ ਸੱਕਾਂ ਸੀਗੀਆਂ, ਭੋਲੇ ਲੋਕ ਸੀ ਭਾਈ, ਸਿਉਣਾ ਅੱਗੇ ਸਸਤਾ ਸੀ, ਵਿਚਾਰੇ ਪਾ ਪੂ ਦਿੰਦੇ ਸੀ। ਹੁਣ ਵੀਰੇ ਸਿਉਣਾ ਤਾਂ ਲੱਖ ਨੂੰ ਪਹੁੰਚ ਜੂ, ਕਿਸੇ 'ਚ ਗੁੰਜਾਇਸ਼ ਨਹੀਂ ਰਹਿਣੀ ਪਾਉਣ ਦੀ। ਸੋ ਝੂਠੀਆਂ ਹਵਾਵਾਂ ਦੇ ਵਿੱਚ ਕਿਸੇ ਨੂੰ ਤੰਗ ਨਾ ਕਰੋ, ਕਿਸੇ ਨੂੰ ਵੀ ਤੰਗ ਨਾ ਕਰੋ। ਮੈਂ ਕਹਿੰਦੀ ਹਾਂ ਵਾਹਿਗੁਰੂ ਨੂੰ ਜਾਣ ਕੇ ਮੈਂ ਕਦੇ ਕਿਸੇ ਨੂੰ ਤੰਗ ਨਹੀਂ ਕਰਦੀ। ਮੈਂ ਜਮਾਂ ਨਹੀਂ ਕਿਸੇ ਨੂੰ ਕਹਿੰਦੀ ਵੀ ਆਹ ਚੀਜ਼ ਲੈ ਕੇ ਆਓ। ਸਭ ਨੂੰ ਦੇ ਕੇ ਕਾਰਡ ਕਹਿ ਦਾਂਗੇ ਭਾਈ ਵਿਆਹ ਆਇਓ। ਕਿਸੇ ਨੂੰ ਨਹੀਂ ਆਪਾਂ ਸਵਾਲ ਕਰਦੇ ਵੀ ਆਹ ਦੇ ਦਿਓ, ਆਹ ਦੇ ਦਿਓ। ਕਿਉਂ ਮੰਗੋ ਕਿਸੇ ਤੋਂ? ਜਿੱਥੇ ਆਪਾਂ ਕੁੜੀ 'ਤੇ ਲੱਖਾਂ ਲਾ ਦਿੰਦੇ ਹਾਂ, ਪੰਜਾਹ ਹਜ਼ਾਰ ਹੋਰ ਲੱਗ ਜੂ, ਕਿੱਡੀ ਕੁ ਗੱਲ ਹੈ। ਕੋਈ ਬੰਦਾ ਤਾਂ ਨਹੀਂ ਤੁਹਾਨੂੰ ਮਿਹਣਾ ਦੇਊ ਮੈਂ ਤੇਰੀ ਕੁੜੀ ਲਈ ਆਹ ਕੀਤਾ, ਆਹ ਕੀਤਾ। ਬਾਕੀ ਮੇਰੀ ਕੁੜੀ ਦਾ ਤਾਂ ਆਪਦਾ ਹੀ ਕਹਿਣਾ ਵਿਚਾਰੀ ਦਾ ਵੀ ਮਾਂ ਮੈਂ ਕਿਸੇ ਤੋਂ ਲੈਣਾ ਨਹੀਂ ਕੁਛ। ਜੋ ਸਾਡੇ 'ਚ ਗੁੰਜਾਇਸ਼ ਹੈ ਵੀਰੇ, ਅਸੀਂ ਉਹ ਹੀ ਦੇਵਾਂਗੇ ਆਪਦੀ ਬੱਚੀ ਨੂੰ, ਅਸੀਂ ਕਿਸੇ 'ਤੇ ਕੋਈ ਬੋਝ ਨਹੀਂ ਪਾਉਂਦੇ। ਸੋ ਮੇਰੀ ਵੀਡੀਓ ਲੰਬੀ ਹੋ ਰਹੀ ਹੈ। ਆਪ ਸਭ ਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਮੈਂ ਕਦੇ ਕਦੇ ਨਾ ਇਮੋਸ਼ਨਲ ਹੋ ਜਾਂਦੀ ਹਾਂ, ਜੋ ਮੈਂ ਗੱਲਾਂ ਹੰਢਾਉਣੀ ਹੈ ਨਾ, ਫੇਸ 'ਤੇ ਝੱਲੀਆਂ ਜਾਂ ਝੱਲ ਰਹੀ ਹਾਂ, ਮੈਂ ਉਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਮੈਨੂੰ ਵੀ ਦੁੱਖ ਆਉਂਦਾ ਵੀ ਜਦੋਂ ਕੋਈ ਤੁਹਾਡੇ ਤੋਂ ਕੋਈ ਚੀਜ਼ ਮੰਗਦਾ ਅਤੇ ਤੁਹਾਡੀ ਔਕਾਤ ਨਹੀਂ ਹੁੰਦੀ ਉਹ ਚੀਜ਼ ਦੇਣ ਦੀ, ਅਤੇ ਬਹੁਤ ਦੁੱਖ ਆਉਂਦਾ ਅਤੇ ਫਿਰ ਅਗਲਾ ਤੁਹਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਆਏ ਹੋ, ਤੁਸੀਂ ਬਾਹ ਹੋ, ਠੀਕ ਹੈ। ਨੀਚਾ ਉਹ ਹੁੰਦਾ ਜੋ ਮੰਗਦਾ ਕਿਸੇ ਤੋਂ, ਉਹ ਨੀਚਾ ਕਦੇ ਨਹੀਂ ਹੁੰਦਾ ਜੋ ਕਿਸੇ ਨੂੰ ਦੇ ਨਹੀਂ ਸਕਦਾ।
ਹੁਣ ਤੁਹਾਡੀ ਗੁੰਜਾਇਸ਼ ਆ ਵੀਹ ਰੁਪਈਏ ਦੇਣ ਦੀ ਅਤੇ ਮੈਂ ਤੁਹਾਨੂੰ ਕਹਾਂ ਮੈਨੂੰ ਸੌ ਦਿਓ, ਕਿੱਥੋਂ ਦੇ ਦੋਗੇ? ਤੁਹਾਡੇ ਕੋਲ ਸੌ ਹੀ ਹੈ ਨਹੀਂ ਗਾ। ਸੋ ਇਸ ਕਰਕੇ ਪਲੀਜ਼ ਕਦੇ ਕਿਸੇ ਨੂੰ ਤੰਗ ਨਾ ਕਰੋ। ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਉਹ 'ਚ ਸਬਰ ਕਰੋ, ਅਤੇ ਜੋ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ 'ਤੇ ਸਬਰ ਕਰਦਾ, ਪਰਮਾਤਮਾ 'ਤੇ ਸਬਰ ਕਰਦਾ, ਪਰਮਾਤਮਾ ਨੂੰ ਤੋਟ ਛੱਡਦਾ ਹੀ ਨਹੀਂ ਕਿਸੇ ਦੀ, ਕਾਸੇ ਦੀ ਤੋਟ ਨਹੀਂ ਛੱਡਦਾ, ਇਹ ਮੇਰਾ ਮੰਨਣਾ। ਸੋ ਮੇਰੀ ਰਿਕੁਐਸਟ ਹੈ, ਰੱਬ ਦਾ ਨਾਮ ਸੁਬਾਹ ਸ਼ਾਮ ਜ਼ਰੂਰ ਲਿਆ ਕਰੋ ਅਤੇ ਫਿਰ ਮੈਸੇਜ ਕਰਕੇ ਦੱਸਿਓ ਤੁਹਾਨੂੰ ਕੀ ਫਾਇਦਾ ਹੋਇਆ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਸਤਿ ਸ਼੍ਰੀ ਅਕਾਲ। ਜੋ ਭੈਣ ਭਰਾ ਮੇਰੇ ਨਾਲ ਜੁੜੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਨਵੇਂ ਨੇ ਮੇਰੇ ਨਾਲ, ਗੋਲਡਨ ਪੰਜਾਬ ਮੇਰੇ ਚੈਨਲ ਦਾ ਨਾਮ ਹੈ ਜੀ, ਅਤੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਪਲੀਜ਼ ਤੁਸੀਂ ਜਿਹੜਾ ਮੇਰਾ ਆਪਣਾ ਪੰਜਾਬ ਚੈਨਲ ਹੈ ਉਹਦੇ 'ਤੇ ਜਾ ਕੇ ਤੁਸੀਂ ਉਹ 'ਚ ਲਿੰਕ ਦਿੰਦੀ ਹੁੰਦੀ ਹਾਂ ਮੈਂ, ਉੱਥੋਂ ਕੱਢ ਸਕਦੇ। ਵੈਸੇ ਮੈਂ ਇਹ ਵੀਡੀਓ 'ਚ ਵੀ ਲਿੰਕ ਪਾਇਆ ਕਰੂੰਗੀ, ਜਿਹੜਾ ਮੇਰਾ ਆਪਣਾ ਪੰਜਾਬ ਚੈਨਲ ਹੈ ਉਹਦੇ ਵਿੱਚ ਇਹਦਾ ਗੋਲਡਨ ਪੰਜਾਬ ਦਾ ਵੀ ਲਿੰਕ ਦਿਆ ਕਰੂੰਗੀ। ਸੋ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ।